ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਸਟੋਰੀ ਦੇ ਵਿੱਚ। ਇੱਕ ਰਾਜੇ ਦੇ ਰਾਜ ਵਿੱਚ ਇੱਕ ਨਿੱਕਾ ਜਿਹਾ ਢਾਬਾ ਹੁੰਦਾ ਵਾ ਤੇ ਉਸ ਢਾਬੇ ਤੇ ਜਿਹੜਾ ਰੋਟੀ ਬਣਾਉਣ ਵਾਲਾ ਹੁੰਦਾ ਵਾ, ਉਹਦੀ ਰੋਟੀ ਦਾ ਰੇਟ 5 ਰੁਪਏ ਹੁੰਦਾ। ਤੇ ਇੱਕ ਦਿਨ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਵਾ ਤੇ ਉਹ ਸੋਚਦਾ ਕਿ 5 ਰੁਪਏ ਦੀ ਮੈਂ ਰੋਟੀ ਵੇਚਦਾ ਤਾਂ ਉਹਦੇ ਨਾਲ ਤਾਂ ਮੇਰਾ ਗੁਜ਼ਾਰਾ ਬਿਲਕੁਲ ਵੀ ਨਹੀਂ ਹੁੰਦਾ ਗਾ, ਮੈਂ ਬਹੁਤ ਤੰਗ ਆ, ਵੀ ਜੇ ਮੈਂ ਰੇਟ ਵਧਾਉਣਾ ਵਾ ਤਾਂ ਲੋਕ ਮੇਰਾ ਵਿਰੋਧ ਕਰਦੇ ਆ। ਤੇ ਇਹ ਗੱਲ ਨੂੰ ਸੋਚਦੇ ਹੋਏ ਉੱਥੋਂ ਦੇ ਰਾਜੇ ਕੋਲ ਉਹ ਚਲਾ ਜਾਂਦਾ ਵਾ। ਤੇ ਜਦੋਂ ਰਾਜੇ ਕੋਲੇ ਜਾਂਦਾ ਤਾਂ ਜਾਣਸਾਰ ਰਾਜੇ ਨੂੰ ਕਹਿੰਦਾ ਕਿ ਰਾਜਾ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ, ਵੀ ਮੈਂ ਨਾ ਇੱਕ ਮੇਰਾ ਛੋਟਾ ਜਿਹਾ ਢਾਬਾ ਵਾ ਤੇ ਉੱਥੇ ਮੈਂ ਰੋਟੀ ਬਣਾਉਣਾ ਤੇ ਮੇਰੀ ਰੋਟੀ ਦਾ ਰੇਟ ਸਿਰਫ 5 ਰੁਪਏ ਆ, ਜਿਹਦੇ ਨਾਲ ਮੇਰਾ ਗੁਜ਼ਾਰਾ ਬਿਲਕੁਲ ਨਹੀਂ ਚੱਲਦਾ ਗਾ, ਵੀ ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ, ਵੀ ਮੈਂ ਆਪਣੀ ਰੋਟੀ ਦਾ ਜਿਹੜਾ ਰੇਟ ਆ ਵਧਾਉਣਾ ਚਾਹੁੰਦਾ ਵਾਂ ਤੇ ਤੁਸੀਂ ਸਾਰੇ ਜਿਹੜਾ ਆਪਣੇ ਰਾਜ ਦੇ ਵਿੱਚ ਐਲਾਨ ਕਰ ਦਿਓ ਵੀ ਜੇਕਰ ਮੈਂ ਇਕੱਲੇ ਨੇ ਰੇਟ ਵਧਾਇਆ ਤਾਂ ਸਾਰੇ ਲੋਕ ਮੇਰਾ ਵਿਰੋਧ ਕਰਨਗੇ, ਹੈ ਨਾ। ਤੇ ਉਹ ਕਹਿੰਦਾ ਵੀ ਤੂੰ ਦੱਸ, ਤੂੰ ਆਪਣੀ ਰੋਟੀ ਦਾ ਰੇਟ ਕਿੰਨਾ ਕਰਨਾ ਚਾਹੁੰਦਾ? ਉਹ ਕਹਿੰਦਾ ਵੀ ਮੈਂ 5 ਰੁਪਏ ਦੀ ਰੋਟੀ ਵੇਚਦਾ ਵਾਂ ਤੇ 10 ਰੁਪਏ ਦੀ ਵੀ ਮੈਂ ਉਹਦਾ ਰੇਟ ਕਰਨਾ ਚਾਹੁੰਦਾ ਵਾਂ। ਤੇ ਉਹ ਕਹਿੰਦਾ ਵੀ 10 ਰੁਪਏ ਜਦੋਂ ਇਹਦਾ ਰੇਟ ਹੋ ਜਾਊਗਾ ਵੀ ਉਹਦੇ ਨਾਲ ਕੀ ਤੇਰਾ ਗੁਜ਼ਾਰਾ ਵਧੀਆ ਹੋਵੇਗਾ? ਉਹ ਕਹਿੰਦਾ ਵੀ ਹਾਂਜੀ, ਕੁਝ ਕੁ ਤਾਂ ਫਰਕ ਪਵੇਗਾ, ਵੀ ਕਿੱਥੇ 5 ਰੁਪਏ ਤੇ ਕਿੱਥੇ 10 ਰੁਪਏ, ਹੈ ਨਾ, ਵੀ ਥੋੜ੍ਹਾ ਜਿਹਾ ਫਰਕ ਪੈ ਜਾਊਗਾ, ਪਰ ਮੈਂ ਇੰਨਾ ਹੀ ਰੇਟ ਵਧਾਉਣਾ ਚਾਹੁੰਦਾ। ਤੇ ਉਹ ਕਹਿੰਦਾ ਵੀ ਨਹੀਂ ਨਹੀਂ, ਇਹ ਤਾਂ ਰੇਟ ਘੱਟ ਆ, ਵੀ ਤੂੰ ਐਂ ਕਰ, ਤੂੰ ਆਪਣੀ ਰੋਟੀ ਦਾ ਜਿਹੜਾ ਰੇਟ ਆ ਉਹ 30 ਰੁਪਏ ਕਰ ਦੇ। ਤਾਂ ਇੰਨੀ ਗੱਲ ਸੁਣ ਕੇ ਉਹ ਢਾਬੇ ਵਾਲਾ ਹੈਰਾਨ ਹੋ ਜਾਂਦਾ ਵਾ ਤੇ ਉਹ ਕਹਿੰਦਾ ਵੀ ਨਹੀਂ ਰਾਜਾ ਜੀ, ਲੋਕਾਂ ਨੇ ਤਾਂ ਮੈਨੂੰ ਲੱਗਦਾ ਵੀ 10 ਰੁਪਏ ਵੀ ਹਨਾ ਮਨਜ਼ੂਰ ਨਹੀਂ ਕਰਨਾ ਤੇ ਤੁਸੀਂ ਮੈਨੂੰ ਕਹੀ ਜਾਂਦੇ ਵੀ 30 ਰੁਪਏ ਰੇਟ ਕਰ ਦੇ। ਤੇ ਉਹ ਕਹਿੰਦਾ ਵੀ ਨਹੀਂ ਨਹੀਂ, ਵੀ ਫਿਰ ਮੇਰਾ ਰਾਜੇ ਹੋਣ ਦਾ ਫਾਇਦਾ ਕੀ ਆ, ਵੀ ਤੂੰ ਐਂ ਕਰ ਵੀ ਤੂੰ ਜਾ ਆਪਦੇ ਢਾਬੇ ਤੇ, ਤੂੰ ਜਾ ਕੇ ਐਲਾਨ ਕਰ ਦੇ ਵੀ ਅੱਜ ਤੋਂ ਬਾਅਦ ਮੇਰੀ ਜਿਹੜੀ ਰੋਟੀ ਦਾ ਰੇਟ ਆ ਉਹ 30 ਰੁਪਏ ਹੋ ਗਿਆ ਵਾ, ਹਨਾ, ਤੇ ਕੋਈ ਲਵੇ ਚਾਹੇ ਨਾ ਲਵੇ, ਵੀ ਤੂੰ ਆਪਣੀ ਰੋਟੀ ਦਾ ਰੇਟ ਆ ਜਿਹੜਾ 30 ਰੁਪਏ ਹੀ ਰੱਖੀ ਤੇ ਉਸ ਤੋਂ ਬਾਅਦ ਜੋ ਕੁਝ ਵੀ ਹੋਵੇਗਾ ਵੀ ਮੈਂ ਜ਼ਿੰਮੇਵਾਰ ਆ, ਵੀ ਮੈਂ ਇੱਥੇ ਬੈਠਾ ਵਾਂ, ਵੀ ਲੋਕ ਮੇਰੇ ਕੋਲ ਹੀ ਆਉਣਗੇ। ਤਾਂ ਇੰਨੀ ਗੱਲ ਸੁਣਦੇ ਹੋਏ, ਰਾਜੇ ਦੀ ਗੱਲ ਮੰਨਦੇ ਹੋਏ ਉਹ ਢਾਬੇ ਵਾਲਾ ਆਪਣੇ ਢਾਬੇ ਤੇ ਚਲਾ ਜਾਂਦਾ ਤੇ ਜਾਣ ਸਾਰ ਆਪਣੇ ਢਾਬੇ ਤੇ ਉਹ ਐਲਾਨ ਕਰ ਦਿੰਦਾ ਕਿ ਅੱਜ ਤੋਂ ਬਾਅਦ ਜਿਹੜੀ ਮੇਰੀ ਰੋਟੀ ਦਾ ਰੇਟ ਆ ਉਹ 30 ਰੁਪਏ ਹੋ ਚੁੱਕਿਆ ਵਾ, ਵੀ ਜੇ ਕਿਸੇ ਨੇ ਖਰੀਦਣੀ ਆ ਖਰੀਦੋ, ਜੇ ਕਿਸੇ ਨੇ ਨਹੀਂ ਲੈਣੀ ਤਾਂ ਅਗਲੇ ਦੀ ਮਰਜ਼ੀ, ਹਨਾ। ਤੇ ਇੰਨੀ ਗੱਲ ਸੁਣਦੇ ਹੋਏ ਸਾਰੇ ਲੋਕਾਂ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਆ ਤੇ ਲੋਕ ਉਹਨੂੰ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ, ਆਪਸ 'ਚ ਕਹਿਣ ਲੱਗ ਜਾਂਦੇ ਕਿ ਕੀ ਇਹਦੀ ਅੱਤ ਚੱਕੀ ਆ, ਦੇਖੀ ਕਿੱਥੇ 5 ਰੁਪਏ ਰੋਟੀ ਸੀ, ਕਿੱਥੇ ਇਹਨੇ 30 ਰੁਪਏ ਰੇਟ ਕਰਤਾ, ਵੀ ਇਹੋ ਜਿਹੀ ਰੋਟੀ ਦੇ ਵਿੱਚ ਕੀ ਪਾਉਣ ਲੱਗ ਗਿਆ, ਵੀ ਹੁਣ ਤਾਂ ਅਸੀਂ ਰੋਟੀ ਲੈ ਕੇ ਇਹਦੇ ਤੋਂ ਖਾ ਵੀ ਨਹੀਂ ਸਕਦੇ, ਵੀ ਇੰਨਾ ਇਹਨੇ ਇੱਕਦਮ ਹੀ ਰੇਟ ਵਧਾ ਦਿੱਤਾ। ਤੇ ਇੰਨੀਆਂ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਹੋਏ ਬਹੁਤ ਜ਼ਿਆਦਾ ਉਸ ਢਾਬੇ ਵਾਲੇ ਦਾ ਵਿਰੋਧ ਕਰਦੇ ਆ ਲੋਕ। ਤੇ ਉਸ ਤੋਂ ਬਾਅਦ ਸਿੱਧਾ ਉਹ ਰਾਜੇ ਦੇ ਕੋਲੇ ਜਾਂਦੇ ਆ ਤੇ ਜਦੋਂ ਉਹ ਰਾਜੇ ਦੇ ਕੋਲ ਜਾਂਦੇ ਤਾਂ ਜਾਣ ਸਾਰ ਰਾਜੇ ਨੂੰ ਇਹ ਗੱਲ ਕਹਿੰਦੇ, ਕਹਿੰਦੇ ਵੀ ਰਾਜਾ ਜੀ, ਵੀ ਦੇਖੋ ਢਾਬੇ ਵਾਲੇ ਦੀ ਕਿੰਨੀ ਅੱਤ ਚੱਕੀ ਹੋਈ ਆ, ਵੀ ਕਿੱਥੇ ਤਾਂ ਉਹਦੀ ਰੋਟੀ ਦਾ ਰੇਟ 5 ਰੁਪਏ ਸੀਗਾ ਤੇ ਕਿੱਥੇ ਹੁਣ ਇੱਕਦਮ ਹੀ ਉਹਨੇ ਵਧਾ ਕੇ 30 ਰੁਪਏ ਕਰ ਦਿੱਤਾ, ਵੀ ਉਹਨੂੰ ਤੁਸੀਂ ਬੁਲਵਾ ਕੇ ਉਹਨੂੰ ਪੁੱਛੋ ਵੀ ਇਹੋ ਜਿਹਾ ਤੂੰ ਰੋਟੀ 'ਚ ਕੀ ਪਾਉਣ ਲੱਗ ਗਿਆ ਵੀ ਜਿਹੜਾ ਤੂੰ ਇੰਨਾ ਜ਼ਿਆਦਾ ਰੇਟ ਚੱਕਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਉਹ ਰਾਜਾ ਹੁੰਦਾ ਆਪਣੇ ਸਿਪਾਹੀਆਂ ਨੂੰ ਬਹੁਤ ਹੀ ਗੁੱਸੇ ਦੇ ਨਾਲ ਮਤਲਬ ਕਿ ਉਹਨਾਂ ਨੂੰ ਕਹਿੰਦਾ ਵਾ ਵੀ ਜਾਓ ਉਸ ਢਾਬੇ ਵਾਲੇ ਨੂੰ ਲੈ ਕੇ ਆਓ।
ਤੇ ਜਦੋਂ ਉਹ ਸਿਪਾਹੀ ਜਾਂਦੇ ਆ ਤਾਂ ਢਾਬੇ ਵਾਲੇ ਨੂੰ ਉੱਥੇ ਲੈ ਕੇ ਆਉਂਦੇ ਆ, ਹਨਾ। ਤੇ ਉਹ ਫਿਰ ਸਾਰਿਆਂ ਦੇ ਸਾਹਮਣੇ, ਮਤਲਬ ਕਿ ਉਹ ਰਾਜਾ ਹਨਾ, ਉਹ ਢਾਬੇ ਵਾਲੇ ਦੇ ਸਾਹਮਣੇ ਲੋਕਾਂ ਨੂੰ ਪੁੱਛਦਾ ਵੀ ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਮੰਗਦੇ ਆ ਰੇਟ ਰੋਟੀ ਦਾ, ਹਨਾ, ਵੀ ਇਹਨੇ ਤਾਂ ਜਿਹੜਾ ਆਪਣਾ ਕੰਮ ਕਰਨਾ ਸੀ ਕਰਤਾ, ਵੀ ਹੁਣ ਫੈਸਲਾ ਤਾਂ ਮੈਂ ਹੀ ਕਰਨਾ ਵਾ, ਵੀ ਤੁਸੀਂ ਦੱਸੋ ਵੀ ਤੁਸੀਂ ਕੀ ਰੇਟ ਮੰਗਦੇ ਆ ਰੋਟੀ ਦਾ। ਤੇ ਉਹ ਸਾਰੇ ਲੋਕ ਰਾਜੇ ਨੂੰ ਕਹਿਣ ਲੱਗੇ ਵੀ ਰਾਜਾ ਜੀ, ਜੋ ਤੁਸੀਂ ਕਹੋਗੇ ਵੀ ਬਸ ਠੀਕ ਆ, ਵੀ ਅਸੀਂ ਤਾਂ ਤੁਹਾਡੀ ਗੱਲ 'ਚ ਖੁਸ਼ ਆ, ਵੀ ਜੋ ਤੁਸੀਂ ਰੇਟ ਰੱਖੋਗੇ ਸਾਨੂੰ ਮਨਜ਼ੂਰ ਆ। ਤੇ ਉਸ ਤੋਂ ਬਾਅਦ ਕੀ ਕਹਿੰਦੇ ਉਸ ਢਾਬੇ ਵਾਲੇ ਨੂੰ ਪੁੱਛਿਆ ਜਾਂਦਾ ਵਾ, ਤੇ ਉਹ ਢਾਬੇ ਵਾਲੇ ਨੂੰ ਰਾਜਾ ਪੁੱਛਦਾ ਵੀ ਹਾਂ, ਤੂੰ ਦੱਸ ਵੀ ਤੇਰਾ ਗੁਜ਼ਾਰਾ ਕਿੰਨੇ ਕੁ 'ਚ ਸਹੀ ਹੋ ਜਾਊਗਾ, ਵੀ ਤੂੰ ਦੱਸ ਵੀ ਤੂੰ ਰੋਟੀ ਦਾ ਰੇਟ ਕਿੰਨਾ ਕਰਨਾ ਚਾਹੁੰਦਾ ਵਾ। ਤੇ ਉਹ ਵੀ ਰਾਜੇ ਨੂੰ ਅੱਗੋਂ ਇਹੀ ਜਵਾਬ ਦਿੰਦਾ, ਉਹ ਕਹਿੰਦਾ ਰਾਜਾ ਜੀ, ਵੀ ਜੋ ਤੁਸੀਂ ਕਰੋਗੇ ਠੀਕ ਆ, ਬਸ ਵੀ ਜਿਵੇਂ ਤੁਸੀਂ ਕਹੋਗੇ ਮੈਂ ਉਹਦੇ 'ਚ ਹੀ ਖੁਸ਼ ਆ। ਤੇ ਉਸ ਤੋਂ ਬਾਅਦ ਜਿਹੜਾ ਉਹ ਰਾਜਾ ਹੁੰਦਾ ਵਾ, ਹਨਾ, ਤੇ ਫਿਰ ਉਹ ਕਹਿੰਦਾ ਵੀ ਐਂ ਕਰੋ ਤੁਸੀਂ, ਨਾ ਉਹਦੀ ਮੰਨੂਗਾ ਨਾ ਮੈਂ ਤੁਹਾਡੀ ਮੰਨੂਗਾ, ਵੀ ਮੈਂ ਤਾਂ ਜਿਹਦੇ 'ਚ ਸਾਰਿਆਂ ਦੀ ਭਲਾਈ ਆ ਮੈਂ ਉਹ ਕੰਮ ਕਰੂੰਗਾ। ਉਹ ਕਹਿੰਦਾ ਵੀ ਤੁਸੀਂ ਇੱਦਾਂ ਕਰੋ ਵੀ ਅੱਜ ਰੋਟੀ ਦਾ ਰੇਟ ਇਹਨੇ 30 ਰੁਪਏ ਕਰ ਦਿੱਤਾ ਤਾਂ ਅੱਧ ਦਾ ਰੇਟ ਤੁਸੀਂ ਰੱਖ ਲਓ, ਹਨਾ। ਤੇ ਉਸ ਤੋਂ ਬਾਅਦ ਉਹ ਸਾਰੇ ਜਾਣੇ ਖੁਸ਼ ਹੋ ਜਾਂਦੇ ਆ, ਉਹ ਕਹਿੰਦੇ ਵੀ ਚਲੋ ਠੀਕ ਆ, ਵੀ ਕਿੱਥੇ 30 ਰੁਪਏ ਦੀ ਸੀ ਰੋਟੀ, ਕਿੱਥੇ ਹੁਣ 15 ਰੁਪਏ ਦੀ ਹੋ ਗਈ ਆ, ਵੀ ਚਲੋ ਠੀਕ ਆ। ਸਾਰੇ ਲੋਕ ਇੰਨੀ ਗੱਲ ਸੁਣਦੇ ਹੋਏ, ਹਨਾ, ਵੀ ਰਾਜੇ ਦੀ ਜੈ ਜੈਕਾਰ ਕਰਨ ਲੱਗ ਜਾਂਦੇ ਆ। ਤੇ ਜਿਹੜਾ ਉਹ ਢਾਬੇ ਵਾਲਾ ਹੁੰਦਾ ਉਹ ਵੀ ਮਨ ਹੀ ਮਨ ਬਹੁਤ ਖੁਸ਼ ਹੁੰਦਾ, ਉਹ ਕਹਿੰਦਾ ਵੀ ਕਿੱਥੇ ਤਾਂ ਮੈਂ ਆਪਦੇ ਵੱਲੋਂ 10 ਰੁਪਏ ਰੇਟ ਕਰਨਾ ਚਾਹੁੰਦਾ ਸੀਗਾ ਤੇ ਕਿੱਥੇ ਅੱਜ ਮੈਨੂੰ 15 ਰੁਪਏ ਰੇਟ ਇੱਕ ਰੋਟੀ ਦਾ ਮਿਲੂਗਾ, ਹਨਾ। ਤੇ ਇੰਨੀ ਗੱਲ ਉਹ ਵੀ ਸੋਚਦਾ ਹੋਇਆ ਉਹ ਵੀ ਆਪਦੇ ਮਨ ਹੀ ਮਨ 'ਚ ਖੁਸ਼ ਹੁੰਦਾ ਵਾ ਤੇ ਰਾਜੇ ਦੀ ਜੈ ਜੈਕਾਰ ਕਰਨ ਲੱਗ ਜਾਂਦਾ, ਤਾਂ ਉਹ ਲੋਕ ਵੀ ਰਾਜੇ ਦੀ ਜੈ ਜੈਕਾਰ ਕਰਨ ਲੱਗ ਜਾਂਦੇ, ਤਾਂ ਉਹ ਰਾਜਾ ਵੀ ਖੁਸ਼ ਹੁੰਦਾ ਵਾ ਤੇ ਉਹ ਕਹਿੰਦਾ ਵੀ ਇਹਦੇ ਵਿੱਚ ਸਾਰਿਆਂ ਦੀ ਹੀ ਭਲਾਈ ਆ, ਹਨਾ। ਤੇ ਇਹ ਸਟੋਰੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਕਿ ਕੰਮ ਇਹੋ ਜਿਹਾ ਕਰੋ ਵੀ ਜਿਹਦੇ 'ਚ ਆਪਣਾ ਵੀ ਨਾ ਨੁਕਸਾਨ ਹੋਵੇ ਤੇ ਅਗਲੇ ਦਾ ਵੀ ਨਾ ਨੁਕਸਾਨ ਹੋਵੇ। ਸੋ ਜੇਕਰ ਤੁਹਾਨੂੰ ਇਹ video ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਸਟੋਰੀ ਵਿੱਚ, ਧੰਨਵਾਦ।